ਹਰਿਆਣਾ ਦੇ ਨਰਵਾਣਾ ਦੇ ਰਹਿਣ ਵਾਲੇ ਲਾਂਸ ਨਾਇਕ ਪ੍ਰਦੀਪ ਕੁਮਾਰ, ਜਿਨ੍ਹਾਂ ਦੀ ਕਿ ਸ਼ਹੀਦੀ ਜਿਹੜੀ ਹੈ ਪਿਛਲੇ ਦਿਨੀ ਜੋ ਕੁਲਗਾਮ, ਜੰਮੂ ਦੇ ਕੁਲਗਾਮ ਦੇ ਵਿੱਚ ਮੁੱਠਭੇੜ ਹੋਈ ਅੱਤਵਾਦੀਆਂ ਦੇ ਨਾਲ, ਉਸ ਦੇ ਵਿੱਚ ਸ਼ਹੀਦ ਹੋ ਗਏ ਸੀ। ਉਹਨਾਂ ਦੀ ਅੱਜ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਜਿਹੜੀ ਹੈ ਉਹ ਪਹੁੰਚ ਗਈ ਹੈ ਤੇ ਅੰਤਿਮ ਸੰਸਕਾਰ ਹੈ ਜਿਹੜਾ ਉਹ ਅੱਜ ਕੀਤਾ ਜਾਣਾ ਹੈ। ਤੇ ਪਿੰਡ ਪਹੁੰਚੀ ਹੈ ਸ਼ਹੀਦ ਪ੍ਰਦੀਪ ਕੁਮਾਰ ਦੀ ਮ੍ਰਿਤਕ ਦੇਹ। ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਿੰਡ ਵਾਸੀ ਇਕੱਠੇ ਹੋਏ ਨੇ। ਕੱਲ ਕੁਲਗਾਮ ਦੇ ਵਿੱਚ ਪ੍ਰਦੀਪ ਕੁਮਾਰ ਹੈ ਜਿਹੜਾ ਸ਼ਹੀਦ ਹੋਇਆ ਸੀ। ਕੁਲਗਾਮ ਦੇ ਮੋਦਰਗਾਮ ਤੇ ਚੀਨੀਗਾਮ ਦੇ ਵਿੱਚ ਮੁੱਠਭੇੜ ਹੋਈ ਸੀ। ਹਰਿਆਣਾ ਦੇ ਨਰਵਾਣਾ ਦਾ ਰਹਿਣ ਵਾਲਾ ਸੀ ਪ੍ਰਦੀਪ ਕੁਮਾਰ। ਸੋ ਦੋ ਸਾਲ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਜੋ ਉਸ ਦੀ ਪਤਨੀ ਸੀ ਉਹ ਪ੍ਰੈਗਨੈਂਟ ਹੈ ਔਰ ਇਸ ਵੇਲੇ ਜ਼ਾਹਿਰ ਤੌਰ ਤੇ ਕਿ ਘਰ ਦੇ ਵਿੱਚ ਗਮਗੀਨ ਮਾਹੌਲ ਜ਼ਰੂਰ ਹੈ। ਸੋ ਇਹ ਤਸਵੀਰਾਂ ਕੁਝ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਮ੍ਰਿਤਕ ਦੇਹ ਪ੍ਰਦੀਪ ਕੁਮਾਰ ਦੀ ਜਿਹੜੀ ਹੈ ਉਹ ਘਰ ਪਹੁੰਚੀ। ਲਾਂਸ ਨਾਇਕ ਪ੍ਰਦੀਪ ਕੁਮਾਰ ਦਾ ਅੱਜ ਅੰਤਿਮ ਸੰਸਕਾਰ ਹੈ। ਪਿੰਡ ਪਹੁੰਚੀ ਹੈ ਸ਼ਹੀਦ ਪ੍ਰਦੀਪ ਕੁਮਾਰ ਦੀ ਮ੍ਰਿਤਕ ਦੇਹ। ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਕੱਠੇ ਹੋਏ ਨੇ ਪਿੰਡ ਵਾਸੀ ਔਰ ਕੱਲ ਕੁਲਗਾਮ ਦੇ ਵਿੱਚ ਸ਼ਹੀਦ ਹੋਇਆ ਸੀ ਪ੍ਰਦੀਪ ਕੁਮਾਰ। ਦਰਅਸਲ ਕੁਲਗਾਮ ਦੇ ਮੋਦਰਗਾਮ ਤੇ ਚੀਨੀਗਾਮ ਦੇ ਵਿੱਚ ਮੁੱਠਭੇੜ ਹੋਈ ਸੀ ਅੱਤਵਾਦੀਆਂ ਦੇ ਨਾਲ। ਸੋ ਜੰਮੂ ਕਸ਼ਮੀਰ ਦੇ ਵਿੱਚ ਲਗਾਤਾਰ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਨੇ ਉਹਨਾਂ ਦੇ ਵਿੱਚ ਇਜ਼ਾਫਾ ਹੋਇਆ ਪਿਛਲੇ ਦਿਨਾਂ ਦੇ ਵਿੱਚ। ਪਿਛਲੇ ਇੱਕ ਡੇਢ ਮਹੀਨੇ ਦੇ ਵਿੱਚ ਕਈ ਅੱਤਵਾਦੀ ਗਤੀਵਿਧੀਆਂ ਰਿਪੋਰਟ ਕੀਤੀਆਂ ਜਾ ਚੁੱਕੀਆਂ ਨੇ। ਸੋ ਕੁਲਗਾਮ ਦੇ ਮੋਦਰਗਾਮ ਤੇ ਚੀਨੀਗਾਮ ਦੇ ਵਿੱਚ ਮੁੱਠਭੇੜ ਆ ਜਿਹੜੀ ਉਹ ਹੋਈ ਸੀ। ਸੋ ਲਾਂਸ ਨਾਇਕ ਪ੍ਰਦੀਪ ਕੁਮਾਰ ਦਾ ਅੱਜ ਅੰਤਿਮ ਸੰਸਕਾਰ ਹੈ। ਹਰਿਆਣਾ ਦੇ ਨਰਵਾਣਾ ਦਾ ਰਹਿਣ ਵਾਲਾ ਸੀ ਪ੍ਰਦੀਪ ਕੁਮਾਰ। ਸੋ ਲਾਂਸ ਨਾਇਕ ਪ੍ਰਦੀਪ ਕੁਮਾਰ ਦਾ ਅੱਜ ਅੰਤਿਮ ਸੰਸਕਾਰ ਹੈ। ਪਿੰਡ ਪਹੁੰਚੀ ਹੈ ਸ਼ਹੀਦ ਪ੍ਰਦੀਪ ਕੁਮਾਰ ਦੀ ਮ੍ਰਿਤਕ ਦੇਹ। ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਿੰਡ ਵਾਸੀ ਜਿਹੜੇ ਇਕੱਠੇ ਹੋਏ ਨੇ। ਕੱਲ ਕੁਲਗਾਮ ਦੇ ਵਿੱਚ ਸ਼ਹੀਦ ਹੋਇਆ ਪ੍ਰਦੀਪ ਕੁਮਾਰ। ਕੁਲਗਾਮ ਦੇ ਮੋਦਰਗਾਮ ਤੇ ਚੀਨੀਗਾਮ ਦੇ ਵਿੱਚ ਮੁੱਠਭੇੜ ਜਿਹੜੀ ਹੈ ਉਹ ਹੋਈ ਸੀ ਔਰ ਉਸੇ ਮੁੱਠਭੇੜ ਦੇ ਦੌਰਾਨ ਲਾਂਸ ਨਾਇਕ ਪ੍ਰਦੀਪ ਕੁਮਾਰ ਜਿਹੜਾ ਉਹ ਸ਼ਹੀਦ ਹੋ ਗਿਆ ਸੀ। ਸੋ ਲਗਾਤਾਰ ਜੋ ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਇੱਕ ਡੇਢ ਮਹੀਨੇ ਦੇ ਵਿੱਚ ਜੋ ਅੱਤਵਾਦੀ ਗਤੀਵਿਧੀਆਂ ਵਧੀਆਂ ਨੇ ਉਹ ਜ਼ਰੂਰ ਇਸ ਵੇਲੇ ਚਿੰਤਾ ਦਾ ਵਿਸ਼ਾ ਹੈ। ਖੈਰ, ਲਾਂਸ ਨਾਇਕ ਪ੍ਰਦੀਪ ਕੁਮਾਰ ਸ਼ਹੀਦ ਹੋ ਚੁੱਕੇ ਨੇ ਤੇ ਪਿੰਡ ਦੇ ਵਿੱਚ ਤੇ ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਜ਼ਰੂਰ ਹੈ। ਦੇਸ਼ ਲਈ ਆਪਣੀ ਜਾਨ ਨਿਛਾਵਰ ਜਿਹੜੀ ਹੈ ਉਹ ਲਾਂਸ ਨਾਇਕ ਪ੍ਰਦੀਪ ਕੁਮਾਰ ਨੇ ਕਰ ਦਿੱਤੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋਏ ਸੀ ਲਾਂਸ ਨਾਇਕ ਪ੍ਰਦੀਪ ਕੁਮਾਰ।
सेना के अधिकारियों द्वारा मैसेज मिला है कि सरपंच के पास फ़ोन आया था कि आपका बेटा ऐसे ऐसे कुलगांव में आतंकवादियों के साथ आतंकवादियों का सामना करते हुए शहीद हो गया।
सरपंच के पास फोन आया।
ये प्रदीप दो हज़ार पंद्रह में जाट रेजिमेंट में भर्ती हुआ था। उसके बाद ये पैरा कमांडो में चला गया। कुलगांव में पोस्टिंग थी प्रदीप की। नया जवान था, बहुत जोशीला जवान था, बचपन से ही सेना में जाने का शौक था और देश सेवा की भावना थी।
दो तीन दिन पहले तो।
दो तीन दिन पहले बात हुई थी, कह रहे थे मैं ठीक हूँ और ठीक ड्यूटी कर रहा हूँ, घर छुट्टी आऊँगा।
ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ, ਉਹਨਾਂ ਤੋਂ ਵਧੇਰੇ ਜਾਣਕਾਰੀ ਹਾਸਲ ਕਰ ਲੈਂਦੇ ਹਾਂ। ਰੋਹਤਾਸ, ਕਿੰਨੇ ਕੁ ਵਜੇ ਜਿਹੜਾ ਸ਼ਹੀਦ ਪ੍ਰਦੀਪ ਕੁਮਾਰ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਣਾ?
जी, मैं आपको बताना चाहूंगा जिस तरीके से शहीद प्रतीक का पार्थिव शरीर गांव में पहुंच चुका है और जाजनवाला गांव में हजारों की संख्या में शहीद को श्रद्धांजलि देने के लिए ग्रामीण पहुंचकर, वही बात करें तो शहीद प्रदीप नैन अमर रहे के नारों से गूंज रहा है पूरा जाजनवाला गांव। शहीद को श्रद्धांजलि देने के लिए राज्य सांसद सुभाष बराला पहुंचे हैं और जिस तरीके बात की जाए तो पैरा कमांडो प्रदीप का आज अंतिम संस्कार किया जाएगा, जहां पर पुलिस जो फौज की जो टुकड़ियां वो साथ में पहुंची और वहीं प्रदीप नैन के अमर के नारों से गूंज रहा पूरा गांव। जी।
ਜੀ ਜੀ ਸੋ ਜ਼ਾਹਿਰ ਤੌਰ ਤੇ ਰੋਹਤਾਸ ਕਿ ਇਸ ਵੇਲੇ ਪਿੰਡ ਦੇ ਵਿੱਚ ਤੇ ਘਰ ਦੇ ਵਿੱਚ ਸੋਗ ਦੀ ਲਹਿਰ ਵੀ ਜ਼ਰੂਰ ਹੋਏਗੀ, ਜਿੱਥੇ ਜੋ ਜਿਸ ਤਰੀਕੇ ਦੀਆਂ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਉਹ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ।
जी, मैं आपको बताना चाहूंगा जो प्रदीप का जो अंतिम संस्कार के लिए काफी संख्या में युवा और ग्रामीण यहाँ पहुंचे और वहां पर प्रदीप के अमर रहो के नारे लगाए रहे। वो जो गांव है सारा गमीन है और वहीं पर श्रद्धांजलि के लिए काफी लोग यहाँ पहुंचे। और वही बात करें तो जहाँ पर प्रदीप के गांव में जो जिस तरह का मातम छाया हुआ, प्रदीप को हर जो चेहरा वो याद करता है और जो नम आंखें हैं आज उसको श्रद्धांजलि देंगे। जी।
ਜੀ, ਬਹੁਤ ਸ਼ੁਕਰੀਆ ਰੋਹਤਾਸ ਜਾਣਕਾਰੀ ਸਾਂਝੀ ਕਰਨ ਦੇ ਲਈ।